ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ ਨੌ। ਦੂਜੇ ਦਿਨ ਰੌਨ ਨੇ ਮੈਨੂੰ ਦੱਸਿਆ, ਤੂੰ ਪੁੱਛ ਰਿਹਾ ਸੀ ਲੂਣਾ ਦੀ ਲਾਸ਼ ਬਾਰੇ ਕੱਲ੍ਹ, ਪਤਾ ਹੀ ਨਹੀਂ ਲੱਗਿਆ ਲਾਸ਼ ਦਾ, ਸ਼ਾਇਦ ਸ਼ਾਰਕ ਲੈ ਗਏ ਹੋਣ, ਪਤਾ ਨਹੀਂ। ਦੋ ਹਫ਼ਤੇ ਤੋਂ ਬਾਅਦ ਟੀਵੀ ਤੇ ਉਸ ਦੇ ਲੋਪ ਹੋਣ ਦੀ ਖਬਰ ਆਈ। ਲੁਕਾਸ ਉਸ ਬਾਰੇ ਟੀਵੀ ਉੱਤੇ ਹੋਈ ਇੰਟਰਵਿਊ ਵਿੱਚ ਦੱਸਦਾ ਸੀ, ਲੂਣਾ ਨੇ ਉਸ ਦਿਨ ਉਹਨੂੰ ਕਿਹਾ ਸੀ ਕਿ ਉਹ ਮਕਾਨ ਲੈਣ ਦੇ ਚੱਕਰ ਵਿੱਚ ਕਿਸੇ ਨੂੰ ਮਿਲਣ ਗਈ ਸੀ ਮਾਲ ਵਿੱਚ। ਮਤਲਬ ਬੀਚ ਬਾਰੇ ਉਹਨੇ ਕਿਸੇ ਨੂੰ ਨਹੀਂ ਸੀ ਦੱਸਿਆ। ਪੁਲਿਸ ਪੁੱਛਦੀ ਪੁੱਛਦੀ ਮੇਰੇ ਤੀਕ ਆ ਪਹੁੰਚੀ। ਮੈਂ ਪੁਲਿਸ ਨੂੰ ਦੱਸਿਆ ਲੂਣਾ ਬਹੁਤ ਦੇਰ ਤੋਂ ਮੇਰੇ ਨਾਲ ਵਟ ਗਈ ਸੀ, ਕਿਉਂਕਿ ਉਸਨੇ ਕੁਝ ਮੈਨੂੰ ਪੈਸੇ ਦੇਣੇ ਸਨ ਜਿਸ ਬਾਰੇ ਉਹ ਮੇਰੇ ਨਾਲ ਗੱਲ ਕਰ ਲੈਂਦੀ ਸੀ, ਪਰ ਅਜੇ ਉਹ ਪੈਸੇ ਦੇ ਨਹੀਂ ਸੀ ਸਕੀ ਤੇ ਮੈਂ ਉਸ ਨੂੰ ਕਿਹਾ ਸੀ ਕਿ ਜਦੋਂ ਉਸ ਕੋਲ ਪੈਸੇ ਹੋਣ ਉਹ ਦੇ ਦੇਵੇ। ਇੰਜ ਉਹ ਮੈਨੂੰ ਤਾਂ ਕਈ ਕਈ ਮਹੀਨਿਆਂ ਤੱਕ ਨਹੀਂ ਸੀ ਮਿਲਦੀ। ਦਰਅਸਲ ਉਹ ਲੁਕਾਸ ਨੂੰ ਬੜਾ ਪਿਆਰ ਕਰਨ ਲੱਗ ਪਈ ਸੀ। ਲੁਕਾਸ ਜੋ ਉਸ ਨਾਲ ਪੜ੍ਹਾਉਂਦਾ ਸੀ। ਮੈਨੂੰ ਉਹ ਇਹੋ ਆਖਦੀ ਸੀ ਕਿ ਲੁਕਾਸ ਉਸ ਦੀ ਜ਼ਿੰਦਗੀ ਹੈ, ਉਸ ਬਾਰੇ ਹੀ ਮੇਰੇ ਕੋਲ ਗੱਲਾਂ ਕਰਦੀ ਹੁੰਦੀ ਸੀ। ਫਿਰ ਅਸੀਂ ਬੋਲਣ ਤੋਂ ਕਤਰਾਉਣ ਲੱਗ ਪਏ। ਮੈਂ ਇਹਨਾਂ ਸ਼ਬਦਾਂ ਨੂੰ ਹੀ ਯਾਦ ਕਰ ਲਿਆ। ਜਦੋਂ ਵੀ ਕੋਈ ਪੁਲਿਸ ਸਟੇਸ਼ਨ ਵਿੱਚ ਨਵਾਂ ਡਿਟੈਕਟਿਵ ਆਉਂਦਾ, ਉਹ ਲੂਣਾ ਦਾ ਕੇਸ ਖੋਲ੍ਹ ਕੇ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦਾ ਤੇ ਮੈਨੂੰ ਵੀ ਪੁੱਛਦਾ ਤੇ ਮੈਂ ਇਹੋ ਸ਼ਬਦ ਦੁਹਰਾ ਦਿੰਦਾ ਸੀ। ਵੱਡੀ ਗੱਲ ਸੀ ਕਿ ਲੂਣਾ ਦੀ ਲਾਸ਼ ਨਹੀਂ ਸੀ ਮਿਲੀ, ਜਿਸ ਦਾ ਕਾਰਨ ਸ਼ਾਰਕ ਵੀ ਹੋ ਸਕਦੇ ਨੇ ਕਿ ਜਦੋਂ ਉਸ ਨੂੰ ਮੈਂ ਡੁਬੋ ਕੇ ਤੇ ਪੱਥਰ ਨਾਲ ਦਬਾ ਕੇ ਬਾਹਰ ਆ ਗਿਆ ਸੀ, ਉਸ ਤੋਂ ਬਾਅਦ ਸ਼ਾਇਦ ਜਲਦੀ ਹੀ ਕਿਸੇ ਵੇਲੇ ਸ਼ਾਰਕ ਆ ਗਏ ਹੋਣ। ਉਹ ਜੋ ਪੱਥਰ ਉਸ 'ਤੇ ਰੱਖੇ ਸੀ ਨਾ, ਉਹਨਾਂ ਨੇ ਦੇਰ ਤੀਕ ਦਬਾਈ ਰੱਖਿਆ ਹੋਵੇ, ਪਰ ਅਸੀਂ ਬਹੁਤ ਡੂੰਘੇ ਪਾਣੀ ਵਿੱਚ ਤਾਂ ਗਏ ਹੀ ਨਹੀਂ ਸੀ। ਉਂਝ ਮੇਰੇ ਅੰਦਰ ਪਹਿਲਾਂ ਤਾਂ ਕੁਝ ਫਿਕਰ ਰਿਹਾ ਪੁਲਿਸ ਦਾ, ਪਰ ਹੌਲੀ ਹੌਲੀ ਉਹ ਫਿਕਰ ਤੇ ਡਰ ਖਤਮ ਹੋ ਗਏ। ਲੂਣਾ ਕਿਉਂਕਿ ਨਾ ਸੀ, ਇਸ ਕਰਕੇ ਪਿੱਛੋਂ ਵੀ ਉਸ ਦਾ ਕੇਸ ਚੁੱਕਣ ਵਾਲਾ ਕੋਈ ਨਹੀਂ ਸੀ। ਪਰ ਪੁਲਿਸ ਨੇ ਉਸ ਦਾ ਕੇਸ ਕਦੇ ਛੱਡਿਆ ਨਹੀਂ ਸੀ ਤੇ ਕਈ ਅਖਬਾਰਾਂ ਵਾਲਿਆਂ ਨੇ ਲੂਣਾ ਬਾਰੇ ਕਾਫੀ ਦੇਰ ਤੀਕ ਛਾਪਿਆ ਵੀ ਸੀ। ਲੁਕਾਸ ਮੈਨੂੰ ਮਿਲਣਾ ਚਾਹੁੰਦਾ ਸੀ, ਪਰ ਮੈਂ ਉਸ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ, ਇਹ ਆਖ ਕੇ ਕਿ ਤੂੰ ਹੀ ਸ਼ਾਇਦ ਲੂਣਾ ਨੂੰ ਲੋਪ ਕੀਤਾ ਹੋਵੇ। ਪੁਲਿਸ ਮੈਨੂੰ ਦੋ ਅਕਤੂਬਰ ਦੇ ਨੇੜੇ ਤੇੜੇ ਸਮੇਂ ਬਾਰੇ ਸਿਰਫ ਸਵਾਲ ਕਰਦੀ ਕਿ ਮੈਂ ਉਹ ਦਿਨ ਕਿੱਥੇ ਗੁਜ਼ਾਰਿਆ, ਜਾਂ ਉਹ ਪੁੱਛਦੇ ਕਿ ਮੇਰੇ ਨਾਲ ਲੂਣਾ ਦਾ ਰਿਸ਼ਤਾ ਟੁੱਟਣ ਦਾ ਕੀ ਕਾਰਨ ਸੀ। ਮੈਂ ਇਹੋ ਆਖਦਾ ਜੋ ਮੈਂ ਪੁਲਿਸ ਨੂੰ ਪਹਿਲਾਂ ਦੱਸਿਆ ਸੀ, ਜਾਂ ਕਿ ਜਦੋਂ ਮੇਰੇ ਕੋਲ ਸੀ ਤਦ ਉਹ ਮੇਰੇ ਨਾਲ ਸੀ। ਪਰ ਜਦੋਂ ਤੋਂ ਸੈਨ ਡਿਆਗੋ ਚਲੀ ਗਈ ਸੀ, ਅਸੀਂ ਘੱਟ ਵੱਧ ਹੀ ਮਿਲ ਸਕਦੇ ਸੀ, ਸਾਡੀ ਕੋਈ ਲੜਾਈ ਨਹੀਂ ਸੀ। ਲੁਕਾਸ ਨੇ ਵੀ ਕੁਝ ਇਹੋ ਜਿਹਾ ਦੱਸਿਆ ਸੀ ਕਿ ਰੌਨ ਨਾਲ ਉਹ ਕੁਝ ਅਰਸੇ ਰਹੀ ਸੀ, ਪਰ ਸੈਂਡੀਆਗੋ ਆਉਣ ਤੋਂ ਬਾਅਦ ਉਹ ਰੌਨ ਨਾਲੋਂ ਟੁੱਟ ਗਈ ਸੀ। ਮੈਂ ਇਹ ਕਿਆਸ ਵੀ ਨਹੀਂ ਕਰ ਸਕਦਾ ਰੌਨ ਕਿ ਤੂੰ ਇੱਕ ਬੇਕਸੂਰ ਨੌਜਵਾਨ ਲੜਕੀ ਦਾ ਕਤਲ ਕਰ ਸਕਦਾ ਸੀ। ਪਤਾ ਨਹੀਂ ਯਾਰ, ਇੰਜ ਲੱਗਦਾ ਕਿ ਮੈਂ ਇੱਕ ਪ੍ਰੋਫੈਸਰ ਨਾਲੋਂ ਇੱਕ ਕਾਤਲ ਨਾਲ ਦੋਸਤੀ ਰੱਖੀ ਹੈ। ਮੇਰਾ ਮਨ ਖਰਾਬ ਹੋ ਰਿਹਾ ਹੈ। ਮੈਂ ਲੂਣਾ ਦੇ ਕਤਲ ਬਾਰੇ ਸੁਣ ਕੇ ਉਸ ਨੂੰ ਉਹ ਕੁਝ ਦੱਸਿਆ ਜੋ ਮੇਰੇ ਮਨ ਵਿੱਚ ਚੱਲ ਰਿਹਾ ਸੀ। ਕਿਵੇਂ ਸੌਂਦਾ ਰਿਹਾ ਤੂੰ ਰਾਤ ਨੂੰ ਕਿ ਜਿਸ ਔਰਤ ਨੇ ਸਭ ਕੁਝ ਜਵਾਨੀ ਵਿੱਚ ਤੇਰੇ ਉੱਤੇ ਨਿਛਾਵਰ ਕਰ ਦਿੱਤਾ ਹੋਵੇ ਤੇ ਤੂੰ ਉਸ ਦੀ ਜਾਨ ਲਵੇਂ, ਸਿਰਫ ਇਸ ਲਈ ਕਿ ਉਹ ਕਿਸੇ ਹੋਰ ਨਾਲ ਜੀਵਨ ਬਿਤਾਉਣਾ ਚਾਹੁੰਦੀ ਸੀ। ਤੂੰ ਸਮਝ ਨਹੀਂ ਰਿਹਾ ਬਲਰਾ, ਮੇਰੇ ਸਿਰ ਵਿੱਚ ਉਦੋਂ ਬਦਲੇ ਦੀ ਭਾਵਨਾ ਘਰ ਕਰ ਗਈ ਸੀ। ਮੇਰੇ ਮਨ ਵਿੱਚ ਇਹ ਸੀ ਕਿ ਉਸਨੇ ਕਿਸੇ ਹੋਰ ਮਰਦ ਕਰਕੇ ਮੈਨੂੰ ਦਗਾ ਦਿੱਤਾ ਸੀ। ਜਦੋਂ ਮੇਰੇ ਨਾਲ ਸਰੀਰਕ ਪੱਖੋਂ ਵੀ ਜੁੜੀ ਸੀ, ਉਦੋਂ ਬਾਲਗ ਸੀ। ਉਸ ਨੂੰ ਮੇਰੀ ਉਮਰ ਦਾ ਪਤਾ ਸੀ, ਪਰ ਸ਼ਾਇਦ ਉਹ ਮਤਲਬ ਲਈ ਜੁੜੀ ਸੀ ਤੇ ਮਤਲਬ ਨਿਕਲਣ ਤੋਂ ਬਾਅਦ ਉਹ ਮੇਰੇ ਤੋਂ ਦੂਰ ਜਾਣਾ ਚਾਹੁੰਦੀ ਸੀ। ਮੈਂ ਉਦੋਂ ਇੰਜ ਸੋਚਦਾ ਰਿਹਾ। ਜਦੋਂ ਫੇਰ ਕੁਝ ਦੇਰ ਬਾਅਦ ਜੈਨਟ ਦਾ ਬੁਆਏਫਰੈਂਡ ਜੇਲ੍ਹ ਵਿੱਚ ਗਿਆ ਤੇ ਜੈਨਟ ਡਰੱਗੀ ਹੋ ਗਈ, ਉਦੋਂ ਮੈਨੂੰ ਇੰਜ ਲੱਗ ਪਿਆ ਕਿ ਜੋ ਅਸੀਂ ਕਰਦੇ ਹਾਂ ਉਹ ਸਾਡੇ ਨਾਲ ਵਾਪਰਦਾ ਵੀ ਹੈ। ਉਹਨਾਂ ਦਿਨਾਂ ਵਿੱਚ ਹੀ ਐਰੋਪਲੇਨ ਤੇ ਮੈਨੂੰ ਵਿੱਕੀ ਮਿਲੀ, ਜਿਸ ਦਾ ਨਵਾਂ-ਨਵਾਂ ਤਲਾਕ ਹੋਇਆ ਸੀ। ਮੈਂ ਜ਼ਿਆਦਾ ਜੈਨਟ ਕਰਕੇ ਚਿੰਤਤ ਹੋਇਆ ਰਹਿੰਦਾ ਸੀ, ਪਰ ਵਿੱਕੀ ਨਾਲ ਮੇਰੀ ਡੇਟਿੰਗ ਚੱਲਦੀ ਰਹੀ। ਇੰਜ ਮੇਰਾ ਮਨ ਲੂਣਾ ਵੱਲੋਂ ਹਟਿਆ ਰਿਹਾ। ਲੂਣਾ ਬਾਰੇ ਉਦੋਂ ਮੈਂ ਕਦੇ ਘੱਟ ਵੱਧ ਹੀ ਸੋਚਦਾ ਸੀ, ਪਰ ਜੈਨਟ ਦੀ ਬੁਰੀ ਹਾਲਤ ਵੇਖ ਕੇ ਕਦੇ ਮੇਰਾ ਮਨ ਸੋਚਦਾ ਕਿ ਮੈਨੂੰ ਬਣਾਉਣ ਵਾਲਾ ਮੈਨੂੰ ਸਜ਼ਾ ਦੇ ਰਿਹਾ। ਜਿਵੇਂ ਕਹਾਵਤ ਹੈ ਨਾ ਕਿ ਜੋ ਕੋਲੋਂ ਜਾਂਦਾ ਉਹ ਵਾਪਸ ਆ ਜਾਂਦਾ ਹੈ। ਜੇ ਨੇਕੀ ਕਰੋਗੇ ਨੇਕੀ ਆਏਗੀ, ਜੇ ਬੁਰਿਆਈ ਕਰੋ ਤਦ ਬੁਰਿਆਈ ਆਏਗੀ। ਕੁਝ ਇੰਜ ਸੋਚਣ ਉੱਤੇ ਮੇਰੇ ਅੰਦਰ ਪਛਤਾਵਾ ਪੈਦਾ ਹੋਣਾ ਸ਼ੁਰੂ ਹੋ ਗਿਆ। ਕਈ ਵਾਰ ਦਿਲ ਵਿੱਚ ਆਉਂਦਾ ਕਿ ਮੈਂ ਪੁਲਿਸ ਸਟੇਸ਼ਨ ਜਾ ਕੇ ਆਪਣਾ ਗੁਨਾਹ ਕਬੂਲ ਕਰ ਲਵਾਂ, ਪਰ ਫਿਰ ਜੈਨਟ ਮੇਰੇ ਅੱਗੇ ਆ ਜਾਂਦੀ। ਜੈਨਟ ਨੂੰ ਡਰੱਗ ਵਾਲੀ ਆਦਤ ਵਿੱਚੋਂ ਕੱਢਦਿਆਂ ਮੇਰਾ ਬੜਾ ਵਕਤ ਲੱਗ ਗਿਆ ਤੇ ਮੇਰਾ ਬੜਾ ਪੈਸਾ ਖਰਚ ਹੋਇਆ। ਵਿੱਕੀ ਮੇਰੇ ਨਾਲ ਰਹਿਣ ਲੱਗ ਪਈ। ਉਦੋਂ ਵਿੱਕੀ ਵੀ ਮੇਰੇ ਕੋਲ ਜੈਨਟ ਪ੍ਰਤੀ ਹਮਦਰਦੀ ਵਿਖਾਉਂਦੀ ਰਹਿੰਦੀ ਸੀ। ਵਿਆਹ ਤੋਂ ਬਾਅਦ ਜਦੋਂ ਮੈਂ ਜੈਨਟ ਨੂੰ ਪੈਰਾਂ ਤੇ ਖੜ੍ਹੇ ਕਰਨ ਦੀ ਕੋਸ਼ਿਸ਼ ਵਿੱਚ ਪੈਸੇ ਖਰਚਦਾ, ਤਦ ਮੇਰਾ ਜੈਨਟ ਉੱਤੇ ਕੀਤਾ ਖਰਚਾ ਵਿੱਕੀ ਨੂੰ ਚੁੱਭਦਾ। ਸਾਡਾ ਵਿਆਹ ਹੋਇਆ ਅਜੇ ਸਾਲ ਹੀ ਤਾਂ ਹੋਇਆ ਸੀ ਕਿ ਵਿੱਕੀ ਜੈਨਟ ਨਾਲ ਝਗੜਾ ਕਰ ਬੈਠੀ ਅਤੇ ਉਹ ਜੈਨਟ ਨੂੰ ਬਹੁਤ ਉੱਚਾ ਤੇ ਬੁਰਾ ਬੋਲਣ ਲੱਗ ਪਈ, ਜਿਸ ਕਰਕੇ ਮੈਂ ਜੈਨਟ ਲਈ ਮੈਂ ਇੱਕ ਵੱਖਰਾ ਰੂਮ ਵਾਲਾ ਅਪਾਰਟਮੈਂਟ ਲੈ ਕੇ ਦਿੱਤਾ। ਉਹ ਡਰੱਗ ਵਿੱਚੋਂ ਪੂਰੀ ਤਰ੍ਹਾਂ ਨਿਕਲ ਤਾਂ ਆਈ ਸੀ, ਪਰ ਮੈਂ ਅਜੇ ਉਸ ਉੱਤੇ ਭਰੋਸਾ ਨਹੀਂ ਸੀ ਕਰ ਰਿਹਾ। ਉਸ ਨੂੰ ਮੈਂ ਇੱਕ ਕੋਰਸ ਕਰਵਾਇਆ ਸਲੂਨ ਖੋਲ੍ਹਣ ਬਾਰੇ। ਉਸ ਨੇ ਪੂਰਾ ਕਰ ਲਿਆ ਤੇ ਇੱਕ ਸਲੂਨ ਉੱਤੇ ਕੰਮ ਕਰਨ ਲੱਗ ਪਈ। ਮੈਂ ਯੂਨੀਵਰਸਿਟੀ ਤੋਂ ਰੋਜ਼ ਉਸ ਕੋਲ ਜਾਂਦਾ ਹੁੰਦਾ ਸੀ। ਰੋਜ਼ ਕਿਉਂ? ਮੈਂ ਪੁੱਛਿਆ।
ਰੋਨ ਨੇ ਉੱਤਰ ਦਿੱਤਾ। ਮੈਂ ਚਾਹੁੰਦਾ ਸੀ ਕਿ ਜੈਨਟ ਆਪਣੇ ਕੰਮ ਤੇ ਧਿਆਨ ਦੇਵੇ। ਉਸ ਨੂੰ ਮੈਂ ਉਸ ਦਾ ਆਪਣਾ ਸਲੂਨ ਖੋਲ੍ਹ ਕੇ ਦੇਣ ਦਾ ਵਾਅਦਾ ਦਿੱਤਾ ਸੀ। ਉਸ ਨੂੰ ਰੋਜ਼ ਤਦੇ ਮੈਂ ਚੈੱਕ ਕਰਦਾ ਸੀ ਕਿ ਉਹ ਮੁੜ ਕੇ ਡਰੱਗ ਵੱਲ ਤਾਂ ਨਹੀਂ ਜਾ ਰਹੀ। ਵਿੱਕੀ ਇਸ ਗੱਲੋਂ ਬੜੀ ਤੰਗ ਹੁੰਦੀ ਸੀ। ਉਹਨੂੰ ਮੈਂ ਇਹ ਗੱਲ ਸਮਝਾਈ ਵੀ। ਵਿੱਕੀ ਉਹ ਆਖਦੀ ਰਹੀ ਕਿ ਜੇ ਜੈਨਟ ਨੇ ਸਲੂਨ ਆਪਣਾ ਖੋਲ੍ਹਣਾ ਤਦ ਕਰਜ਼ਾ ਚੁੱਕ ਕੇ ਉਹ ਆਪ ਆਪਣਾ ਕਾਰੋਬਾਰ ਖੋਲ੍ਹੇ। ਉਹ ਆਖਦੀ ਸੀ ਕਿ ਉਹ ਤਾਂ ਕਦੇ ਆਪਣੇ ਪਿਓ ਉੱਤੇ ਭਾਰ ਨਹੀਂ ਸੀ ਬਣੀ। ਤੂੰ ਜੈਨਟ ਨੂੰ ਏਅਰ ਹੋਸਟਸ ਦਾ ਕੋਰਸ ਕਰਵਾ ਦੇ, ਵਿੱਕੀ ਮੈਨੂੰ ਆਖਦੀ। ਪਰ ਜੈਨਟ ਸਲੂਨ ਵਿੱਚ ਹੀ ਦਿਲਚਸਪੀ ਰੱਖਦੀ ਸੀ। ਮੇਰੇ ਤੇ ਵਿੱਕੀ ਦੇ ਸਿਰਫ ਦੋ ਸਾਲ ਵਧੀਆ ਨਿਕਲੇ, ਪਰ ਉਸ ਤੋਂ ਬਾਅਦ ਸਾਡੇ ਵਿਚਕਾਰ ਇੱਕ ਤਰੇੜ ਜਿਹੀ ਆ ਗਈ ਜਿਸ ਨੂੰ ਮੈਂ ਨਜ਼ਰਅੰਦਾਜ਼ ਕਰਦਾ ਰਿਹਾ। ਤੂੰ ਆਪਣੀਆਂ ਸਮੱਸਿਆਵਾਂ ਵਿੱਚ ਫਸ ਗਿਆ, ਪਰ ਵਿਚਾਰੀ ਲੂਣਾ, ਮੈਨੂੰ ਕੱਟ ਕੇ ਰੋਣ ਤਲਖੀ ਨਾਲ ਬੋਲਿਆ। ਕਿਉਂ ਇੰਜ ਦੇ ਸਵਾਲ ਕਰੀ ਜਾਂਦਾ ਤੂੰ ਬਲਰਾ? ਜੇ ਪੁਲਿਸ ਕੋਲ ਦੱਸਣਾ ਜਾ ਦੱਸ ਦੇ ਤੂੰ। ਜੇ ਤੂੰ ਆਖੇ ਮੈਨੂੰ ਪੁਲਿਸ ਨੂੰ ਦੱਸਣਾ ਚਾਹੀਦਾ, ਮੈਂ ਫੇਰ ਵੀ ਨਹੀਂ ਦੱਸਾਂਗਾ ਰੌਨ। ਉਹ ਪੁਲਿਸ ਨੂੰ ਹੁਣ ਦੱਸ ਕੇ ਕੀ ਬਣ ਜਾਏਗਾ? ਚੁਰਾਸੀ ਦਾ ਹੋ ਗਿਆ, ਕੀ ਲਾਭ ਹੁਣ? ਤੂੰ ਬਹੁਤ ਵੱਡਾ ਗੁਨਾਹ ਕੀਤਾ, ਇਹ ਤੂੰ ਮੰਨ। ਤੂੰ ਇੱਕ ਬੇਕਸੂਰ ਨੌਜਵਾਨ ਲੜਕੀ ਦੀ ਆਪਣੀ ਮਤਲਬ ਪ੍ਰਸਤੀ ਵਿੱਚ ਜਾਨ ਲਈ ਹੈ, ਮੈਂ ਰੌਨ ਨੂੰ ਆਖਿਆ। ਮੈਂ ਇਹ ਗੱਲ ਤੇਰੀ ਮੰਨਦਾ ਤੇ ਬਹੁਤ ਪਛਤਾਉਂਦਾ ਵੀ ਹਾਂ, ਰੌਨ ਨੇ ਕਿਹਾ। ਫਿਰ ਰੌਨ, ਤੂੰ ਜੈਨਟ ਲਈ ਸਲੂਨ ਖੋਲ੍ਹ ਹੀ ਦਿੱਤਾ। ਮੈਂ ਵਿਸ਼ਾ ਬਦਲਿਆ ਕਿਉਂਕਿ ਉਹਨੇ ਮੇਰੇ ਰੋਸ ਨੂੰ ਪਸੰਦ ਨਹੀਂ ਸੀ ਕੀਤਾ। ਆ ਮੈਂ ਕੁਝ ਕਰਜ਼ਾ ਲਿਆ ਆਪਣੀ ਤਨਖਾਹ ਦੇ ਇਵਜ਼ ਵਿੱਚ। ਮੇਰੇ ਕੋਲੇ ਕੁਝ ਬਚਤ ਕੀਤੀ ਹੋਈ ਸੀ, ਉਸ ਵਿੱਚੋਂ ਕੁਝ ਮੈਂ ਜੈਨਟ ਦੇ ਸਲੂਨ ਲਈ ਦੇ ਦਿੱਤਾ ਤੇ ਸਲੂਨ ਲਈ ਕੁਝ ਹੋਰ ਚਾਹੀਦਾ ਸੀ, ਪਰ ਵਿੱਕੀ ਬਿਲਕੁਲ ਹੀ ਮੁੱਕਰ ਗਈ। ਵਿੱਕੀ ਜੈਨਟ ਪ੍ਰਤੀ ਸਖਤ ਰਹੀ, ਜਿਸ ਕਰਕੇ ਮੇਰੇ ਮਨ ਵਿੱਚ ਵਿੱਕੀ ਲਈ ਪਿਆਰ ਵਗੈਰਾ ਕੁਝ ਨਹੀਂ ਰਿਹਾ, ਬਲਕਿ ਮੈਂ ਤਾਂ ਇਹ ਸੋਚਦਾ ਸੀ ਕਿ ਉਹ ਮੇਰੇ ਕੋਲੋਂ ਤਲਾਕ ਲਵੇ ਤੇ ਜਾਵੇ ਕਿਸੇ ਪਾਸੇ। ਉਸ ਦੇ ਜੈਨਟ ਪ੍ਰਤੀ ਵਤੀਰੇ, ਖਾਸ ਕਰਕੇ ਉਸ ਦੇ ਬੱਚਿਆਂ ਪ੍ਰਤੀ ਵਤੀਰੇ ਤੋਂ ਮੈਂ ਇੰਨਾ ਅੱਕ ਗਿਆ ਕਿ ਇੱਕ ਵਾਰ ਮੈਂ ਵਿੱਕੀ ਨੂੰ ਵੀ ਮਾਰਨ ਬਾਰੇ ਸੋਚਣ ਲੱਗ ਗਿਆ ਸੀ, ਪਰ ਇੱਕ ਖਿਆਲ ਨੇ ਮੈਨੂੰ ਰੋਕੀ ਰੱਖਿਆ। ਉਹ ਇਹ ਕਿ ਲੂਣਾ ਦੇ ਕੇਸ ਵਿੱਚ ਤਾਂ ਬਚ ਗਿਆ, ਇਹ ਨਾ ਹੋਵੇ ਕਿ ਵਿੱਕੀ ਦੇ ਕਤਲ ਵਿੱਚ ਫਸ ਹੀ ਜਾਵਾਂ। ਅਸੀਂ ਸਮਝੌਤੇ ਕਰਨ ਵਾਲਿਆਂ ਵਾਂਗ ਹੀ ਘਰ ਰਹਿੰਦੇ ਸੀ। ਵਿੱਕੀ ਖੁਦ ਮੇਰੇ ਕੋਲੋਂ ਦੂਰ ਜਾ ਰਹੀ ਸੀ। ਉਹ ਆਪਣਾ ਧਿਆਨ ਆਪਣੀ ਲੜਕੀ ਵੱਲ ਜ਼ਿਆਦਾ ਦੇਣ ਲੱਗ ਪਈ। ਮੇਰਾ ਧਿਆਨ ਜੈਨਟ ਅਤੇ ਉਸਦੇ ਬੱਚਿਆਂ ਉੱਤੇ ਰਿਹਾ। ਬੱਚੇ ਵੱਡੇ ਹੋਣ ਲੱਗ ਪਏ। ਇੱਕ ਬੰਦਾ ਉਸਦੇ ਸਲੂਨ ਵਿੱਚ ਆਉਂਦਾ ਸੀ ਜਿਸ ਨਾਲ ਜੈਨਟ ਜ਼ਰਾ ਖੁੱਲ੍ਹ ਗਈ, ਪਰ ਅਜੇ ਉਸ ਨੂੰ ਉਹ ਆਪਣਾ ਬੁਆਏਫ੍ਰੈਂਡ ਨਹੀਂ ਸੀ ਸਵੀਕਾਰ ਕਰ ਰਹੀ, ਕਿਉਂਕਿ ਉਸਨੇ ਉਸ ਬੰਦੇ ਬਾਰੇ ਸੁਣਿਆ ਸੀ ਕਿ ਉਸਨੇ ਆਪਣੀ ਪਤਨੀ ਨੂੰ ਬੜਾ ਕੁੱਟਿਆ ਸੀ ਅਤੇ ਉਹ ਜੇਲ੍ਹ ਵੀ ਕੱਟ ਕੇ ਆਇਆ ਸੀ। ਉਹ ਇੱਕ ਕਾਰ ਮਕੈਨਿਕ ਸੀ। ਕੋਰਟ ਵਿੱਚ ਮੁਕੱਦਮਾ ਜਿੱਤ ਕੇ ਉਹ ਹਰੇਕ ਵੀਕਐਂਡ ਉੱਤੇ ਆਪਣੇ ਬੱਚਿਆਂ ਨੂੰ ਘਰੇ ਲੈ ਕੇ ਆਉਂਦਾ ਸੀ। ਮੈਂ ਜੈਨਟ ਨੂੰ ਕਿਹਾ, ਜੇ ਉਹ ਬੰਦਾ ਤੇਰੇ ਮਨ ਨੂੰ ਚੰਗਾ ਨਹੀਂ ਲੱਗਦਾ ਤਦ ਹੋਰ ਵੇਖ ਲੈ ਤੂੰ। ਤੇ ਜੈਨਟ ਨੇ ਮੇਰੀ ਮੰਨ ਲਈ।
ਜਦੋਂ ਜੈਨਟ ਉਸ ਤੋਂ ਦੂਰ ਜਾਣ ਲੱਗੀ ਤਦ ਉਹ ਅੰਦਰੋਂ ਜੈਨਟ ਨਾਲ ਨਾਰਾਜ਼ ਹੋ ਗਿਆ। ਐਨਾ ਆਖ ਕੇ ਰੌਨ ਨੇ ਆਪਣੀ ਕਹਾਣੀ ਅਗਲੇ ਦਿਨ ਉੱਤੇ ਪਾ ਦਿੱਤੀ। ਮੈਂ ਰੌਨ ਬਾਰੇ ਬੈਠ ਕੇ ਇਹੋ ਸੋਚਦਾ ਰਹਿੰਦਾ ਕਿ ਵੇਖੋ, ਇੱਕ ਪ੍ਰੋਫੈਸਰ ਨੇ ਆਪਣੀ ਜ਼ਿੰਦਗੀ ਕੀ ਬਣਾ ਲਈ ਸੀ। ਉਹ ਗਿਆਨ ਵੰਡਣ ਵਾਲਾ ਪੁਰਸ਼ ਇੱਕ ਨੌਜਵਾਨ ਤੇ ਹੋਣਹਾਰ ਔਰਤ ਦਾ ਕਾਤਲ ਬਣ ਗਿਆ ਤੇ ਫਿਰ ਆਪਣੀ ਧੀ ਨੂੰ ਸੈਟਲ ਕਰਨ ਦੇ ਚੱਕਰ ਵਿੱਚ ਆਪਣੀ ਪਤਨੀ ਨਾਲ ਸਬੰਧ ਵੀ ਤੋੜ ਬੈਠਿਆ ਸੀ। ਉਹ ਇੱਕ ਚੰਗਾ ਪੁਰਸ਼ ਵੀ ਸੀ ਤੇ ਇੱਕ ਮੰਦਾ ਪੁਰਸ਼ ਵੀ ਸੀ। ਉਸ ਦਾ ਸਰੀਰ ਹੁਣ ਦਿਨ ਬ ਦਿਨ ਢਲਦਾ ਜਾ ਰਿਹਾ ਸੀ। ਮੈਂ ਉਸ ਤੋਂ ਬਹੁਤ ਛੋਟਾ ਤਾਂ ਨਹੀਂ ਸੀ, ਪਰ ਮੇਰੀ ਸਿਹਤ ਉਸ ਦੀ ਸਿਹਤ ਨਾਲੋਂ ਕਿਤੇ ਵਧੀਆ ਸੀ। ਹਰ ਹਫ਼ਤੇ ਉਸ ਨੂੰ ਡਾਕਟਰ ਕੋਲ ਵੀ ਜਾਣਾ ਪੈ ਰਿਹਾ ਸੀ। ਸ਼ਾਇਦ ਉਸ ਨੂੰ ਕੋਈ ਰੋਗ ਹੋਵੇ, ਪਰ ਮੈਨੂੰ ਉਸਨੇ ਇਸ ਬਾਰੇ ਕਦੇ ਕੁਝ ਨਹੀਂ ਸੀ ਦੱਸਿਆ। ਜੈਨਟ ਉਸ ਕੋਲ ਰੋਜ਼ ਆਉਂਦੀ ਸੀ। ਜੈਨਟ ਨੇ ਸਾਡੇ ਦੋਨਾਂ ਲਈ ਇੱਕ ਮੇਡ ਰੱਖੀ ਹੋਈ ਸੀ। ਆਪਣੇ ਹਿੱਸੇ ਦੇ ਮੇਡ ਦੇ ਪੈਸੇ ਮੈਂ ਜੈਨਟ ਨੂੰ ਹੀ ਦੇ ਦਿੰਦਾ ਸੀ। ਜੈਨਟ ਆਪਣੇ ਪਿਓ ਨੂੰ ਉਸਦੀ ਪਸੰਦ ਦਾ ਜੋ ਕੁਝ ਖਾਣ ਨੂੰ ਖਾਸ ਬਣਾ ਕੇ ਲਿਆਉਂਦੀ ਸੀ, ਉਹ ਕੁਝ ਉਹ ਮੇਰੇ ਲਈ ਵੀ ਲੈ ਆਉਂਦੀ ਸੀ। ਜੈਨਟ ਬੜੀ ਨੇਕ ਸੀ, ਪਰ ਕਦੇ-ਕਦੇ ਉਸ ਨੂੰ ਮੈਂ ਰੌਨ ਕੋਲ ਬੈਠਿਆਂ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਵੇਖਦਾ ਤੇ ਨੋਟ ਕਰਦਾ ਕਿ ਉਸ ਨੂੰ ਆਪਣੇ ਪਿਓ ਨਾਲ ਬੜਾ ਪਿਆਰ ਸੀ, ਸ਼ਾਇਦ ਮੇਰੇ ਪੁੱਤਰ ਵੀਰ ਰਾਜ ਨਾਲੋਂ ਕਿਤੇ ਵੱਧ। ਪਰ ਉਹ ਕਈ ਵਾਰ ਉਸ ਵੱਲ ਇੰਜ ਵੇਖਦੀ ਜਿਵੇਂ ਉਸ ਪ੍ਰਤੀ ਉਸ ਨੂੰ ਕੋਈ ਗਿਲਾ ਹੋਵੇ। ਮੈਂ ਇੱਕ ਦਿਨ ਉਸ ਨੂੰ ਪੁੱਛ ਹੀ ਲਿਆ। ਉਹਨੇ ਸਵਾਰ ਹੋ ਕੇ ਮੇਰੇ ਵੱਲ ਵੇਖਿਆ। ਡੈਡ ਜੇ ਮੇਰੀ ਜ਼ਿੰਦਗੀ ਵਿੱਚ ਫੇਰ ਨਾ ਆਉਂਦਾ, ਜਿਵੇਂ ਮੈਂ ਇਹਨੂੰ ਛੱਡ ਗਈ ਸੀ, ਸ਼ਾਇਦ ਮੇਰਾ ਅੰਤ ਸੜਕਾਂ ਉੱਤੇ ਹੁੰਦਾ ਤੇ ਮੇਰੇ ਬੱਚਿਆਂ ਨੂੰ ਵੈਲਫੇਅਰ ਵਾਲੇ ਲੈ ਜਾਂਦੇ। ਡੈਡ ਕਰਕੇ ਮੇਰੇ ਕੋਲ ਮੇਰਾ ਇਹ ਸਲੂਨ ਹੈ ਤੇ ਘਰ ਹੈ ਤੇ ਮੇਰੇ ਬੱਚੇ ਹਨ ਜੋ ਪੜ੍ਹ ਗਏ ਹਨ। ਮੇਰੇ ਖਾਤਰ ਇਹਨਾਂ ਉਹ ਕੁਝ ਵੀ ਕੀਤਾ ਜੋ ਆਮ ਇਨਸਾਨ ਨਹੀਂ ਕਰਦਾ। ਉਸ ਬਾਰੇ ਮੈਂ ਗੱਲ ਨਹੀਂ ਕਰ ਸਕਦੀ, ਪਰ ਮੈਨੂੰ ਹੁਣ ਇਹ ਦੁੱਖ ਹੈ ਕਿ ਇਹਨੂੰ ਸ਼ੂਗਰ ਦੀ ਬਿਮਾਰੀ ਹੈ ਅਤੇ ਹਾਈ ਕੋਲੈਸਟਰੋਲ ਵੀ ਹੈ, ਜਿਸ ਕਰਕੇ ਦਵਾਈ ਦਾ ਧਿਆਨ ਜ਼ਿਆਦਾ ਰੱਖਣਾ ਪੈਂਦਾ। ਇਹ ਬੜੀ ਵਾਰ ਦਵਾਈ ਲੈਂਦਾ ਹੀ ਨਹੀਂ ਤੇ ਇਹਦੀ ਹਾਲਤ ਵਿਗੜ ਜਾਂਦੀ ਹੈ। ਇਸ ਕਰਕੇ ਰੋਜ਼ ਮੈਨੂੰ ਇੱਧਰ ਆਉਣਾ ਪੈਂਦਾ। ਮੈਂ ਸੋਚਦੀ ਹਾਂ ਕਿ ਮੈਂ ਇਹਨੂੰ ਆਪਣੇ ਘਰ ਹੀ ਲੈ ਜਾਵਾਂ। ਤੂੰ ਵੀ ਬਲਰਾਜ ਮੇਰੇ ਡੈਡ ਨੂੰ ਮਿਲਣ ਆ ਸਕਦਾ। ਠੀਕ, ਚੰਗਾ, ਮੈਂ ਚੱਲਦਾ। ਤੂੰ ਰੌਣ ਦੀ ਬੜੀ ਸਮਝਦਾਰ ਧੀ ਹੈ। ਆਖ ਕੇ ਮੈਂ ਰੌਣ ਦੇ ਘਰੋਂ ਤੁਰ ਪਿਆ। ਘਰ ਆ ਕੇ ਵੀ ਮੈਂ ਰੌਣ ਤੇ ਜੈਨਟ ਬਾਰੇ ਸੋਚਦਾ ਕਿ ਇਹ ਬਾਪ ਧੀ ਕੀ ਕੀ ਆਪਣੇ ਅੰਦਰ ਛੁਪਾਈ ਬੈਠੇ ਸਨ। ਕੁਝ ਦਿਨ ਰੌਣ ਨੇ ਮੇਰੇ ਨਾਲ ਕੋਈ ਵੀ ਨਿੱਜੀ ਗੱਲ ਨਹੀਂ ਕੀਤੀ। ਅਸੀਂ ਆਮ ਵਿਸ਼ਿਆਂ ਬਾਰੇ ਜ਼ਰੂਰ ਵਿਚਾਰ ਕਰਦੇ ਰਹੇ। ਮੈਂ ਉਸ ਦੀ ਉਹ ਕਹਾਣੀ ਵੀ ਸੁਣਨੀ ਚਾਹੁੰਦਾ ਸੀ ਜਿਸ ਬਾਰੇ ਉਹ ਆਖਦਾ ਸੀ ਕਿ ਲੂਣਾ ਦੇ ਕਤਲ ਵਰਗੀ ਇੱਕ ਹੋਰ ਤਰਾਸਦੀ ਦਾ ਭਾਰ ਵੀ ਉਹ ਚੁੱਕੀ ਫਿਰਦਾ ਸੀ। ਬਾਕੀ ਅਗਲੇ ਕਾਂਡ ਵਿੱਚ।